ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਗੁਰਦੁਆਰਾ ਅਣਜਾਣ ਰੁੱਖ ਦੇ ਦਰਸ਼ਨ ਕਰਵਾਉਂਦੇ ਹਾਂ। ਇਹ ਗੁਰਦੁਆਰਾ ਸਾਹਿਬ ਭਾਮੀਆਂ ਕਲਾਂ ਵਿੱਚ ਸਥਿਤ ਹੈ। ਉਸ ਅਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ ਜਿਸ ਸਥਾਨ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਚਰਨਾਂ ਦੀ ਛੋਹ ਲਗਾ ਕੇ ਪਵਿੱਤਰ ਕੀਤਾ। ਇਹ ਸਥਾਨ ਖਮਾਣੋ ਤੋਂ ਲਗਭਗ 5 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਖੰਨਾ ਤੋਂ ਲਗਭਗ 8-9 ਕਿਲੋਮੀਟਰ ਖਮਾਣੋ ਵਾਲੇ ਪਾਸੇ ਸਥਿਤ ਹੈ। ਕਹਿੰਦੇ ਹਨ ਕਿ ਪੁਰਾਣੇ ਸਮੇਂ ਵਿੱਚ ਇਸ ਜਗ੍ਹਾ ਤੋਂ ਸਤਲੁਜ ਦਰਿਆ ਲੰਘਦਾ ਸੀ, ਜਿਹੜਾ ਕਿ ਸਮਾਂ ਪਾ ਕੇ ਹੌਲੀ-ਹੌਲੀ ਦੂਰ ਚਲਾ ਗਿਆ। ਇਹ ਸ਼ਹੀਦ ਸਿੰਘਾਂ ਦਾ ਸਥਾਨ ਹੈ। ਇਸ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਰ ਹੈ। ਜੋ ਵੀ ਪ੍ਰਾਣੀ ਲੰਗਰ ਦੀ ਸੇਵਾ ਵਿੱਚ ਦੁੱਧ ਦੀ ਸੇਵਾ ਕਰੇਗਾ, ਝਾੜੂ ਮਾਰੇਗਾ, ਕਿਸੇ ਵੀ ਕਿਸਮ ਦੀ ਸੇਵਾ ਕਰੇਗਾ, ਉਸ ਦੇ ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ ਤੇ ਸਾਰੇ ਤੀਰਥ ਇਸ਼ਨਾਨਾਂ ਦਾ, ਦਰਸ਼ਨਾਂ ਦਾ ਫਲ ਵੀ ਉਸ ਨੂੰ ਮਿਲੇਗਾ। ਇਸ ਸਥਾਨ ਨੂੰ ਸੰਤ ਅਜੀਤ ਸਿੰਘ ਜੀ ਬ੍ਰਹਮ ਗਿਆਨੀ ਨੇ ਪ੍ਰਗਟ ਕੀਤਾ। ਉਹਨਾਂ ਦਾ ਵਚਨ ਹੈ, ਜਿਹੜਾ ਵੀ ਪ੍ਰਾਣੀ ਇੱਥੇ ਬੈਠ ਕੇ ਜਪਜੀ ਸਾਹਿਬ ਜਾਂ ਸੁਖਮਨੀ ਸਾਹਿਬ ਦੇ ਵੱਧ ਤੋਂ ਵੱਧ ਪਾਠ ਕਰੇਗਾ, ਉਸ ਦੀਆਂ ਸਭ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਜਿਹੜਾ ਵੀ ਸ਼ਰਧਾਲੂ ਇੱਥੇ ਆਉਂਦਾ ਹੈ, ਉਹ ਗੁਰਬਾਣੀ ਪੜ੍ਹੇ ਅਤੇ ਬੈਠ ਕੇ ਵਾਧੂ ਗੱਲਾਂ। ਦਰਬਾਰ ਸਾਹਿਬ ਦੀਆਂ ਹਰ ਰੋਜ਼ 25 ਪਰਿਕਰਮਾ 40 ਦਿਨ ਕਰੇਗਾ, ਉਸ ਦੀ ਹਰ ਇੱਛਾ ਪੂਰੀ ਹੋਵੇਗੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੱਧ ਤੋਂ ਵੱਧ ਆਦਰ ਸਤਿਕਾਰ ਕਰੋ। ਅਸਲ ਵਿੱਚ ਇਹ ਸ਼ਹੀਦ ਸਿੰਘਾਂ ਦਾ ਅਸਥਾਨ ਹੈ। ਹੰਸਾਲੀ ਵਾਲੇ ਬਾਬਾ ਜੀ ਇੱਥੇ ਕਾਫੀ ਸਮਾਂ ਰਹੇ। ਇੱਥੇ ਰਹਿ ਕੇ ਉਹਨਾਂ ਨੇ ਸੇਵਾ ਕੀਤੀ। ਇੱਥੇ ਜਿੰਨੇ ਵੀ ਦਰਖਤ ਹਨ, ਉਹ ਦੁਆਪਰ ਯੁੱਗ ਦੇ ਹਨ। ਇਹਨਾਂ ਦਰਖਤਾਂ ਦੀ ਗਿਣਤੀ ਵੀ ਨਹੀਂ ਕੀਤੀ ਜਾ ਸਕਦੀ। ਇਸ ਗੁਰਦੁਆਰਾ ਸਾਹਿਬ ਵਿੱਚ ਇੱਕ ਦਰਖਤ ਲੱਗਿਆ ਹੋਇਆ ਹੈ ਜਿਸ ਦੀਆਂ ਦੋ ਟਾਹਣੀਆਂ ਹਨ। ਜਿਹੜੇ ਬੱਚੇ ਸੋਕੜੇ ਦਾ ਸ਼ਿਕਾਰ ਹੁੰਦੇ ਹਨ, ਉਹਨਾਂ ਨੂੰ ਇਸ ਵਿੱਚੋਂ 5 ਵਾਰ ਲੰਘਾਉਣ ਤੇ ਉਹ ਠੀਕ ਹੋ ਜਾਂਦੇ ਹਨ। ਲੋਕ ਆਪਣੇ ਬੱਚਿਆਂ ਨੂੰ ਇਹਨਾਂ ਟਾਹਣੀਆਂ ਵਿੱਚੋਂ ਲੰਘਾਉਂਦੇ ਹਨ ਤੇ ਨਿਰੋਗ ਹੋ ਜਾਂਦੇ ਹਨ।
25 ਪਰਕਰਮਾ ਵਾਲੀ ਕਹਾਣੀ ਇਸ ਤਰ੍ਹਾਂ ਹੈ। ਇੱਕ ਵਾਰ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਕੋਲ ਇੱਕ ਬੰਦਾ ਆਇਆ ਤੇ ਕਹਿਣ ਲੱਗਾ, ਸਾਡੀ ਗੱਡੀ ਚੋਰੀ ਹੋ ਗਈ, ਨਾ ਤਾਂ ਗੱਡੀ ਲੱਭ ਰਹੀ ਹੈ, ਨਾ ਡਰਾਈਵਰ ਲੱਭ ਰਿਹਾ ਹੈ। ਉਹਨਾਂ ਦੀਆਂ ਗੱਲਾਂ ਸੁਣ ਕੇ ਸੰਤ ਬਾਬਾ ਜੀ ਨੇ ਕਿਹਾ, ਭਾਈ ਇਸ ਜਗ੍ਹਾ ਤੇ 25 ਪਰਕਰਮਾ ਕਰ ਲੈ, ਤੇਰੀ ਗੱਡੀ ਤੈਨੂੰ ਲੱਭ ਜਾਵੇਗੀ। 25 ਪਰਕਰਮਾ ਕਰ ਲਈਆਂ ਤੇ ਘਰ ਚਲਾ ਗਿਆ। 15-20 ਦਿਨ ਬਾਅਦ ਵਾਪਸ ਆਇਆ, ਬਾਬਾ ਜੀ ਨੂੰ ਦੱਸਿਆ ਕਿ ਗੱਡੀ ਵੀ ਮਿਲ ਗਈ ਤੇ ਡਰਾਈਵਰ ਵੀ ਮਿਲ ਗਿਆ। ਉਸ ਦਿਨ ਤੋਂ ਜਿਹੜਾ ਵੀ ਪ੍ਰਾਣੀ ਇੱਥੇ ਆ ਕੇ 25 ਪਰਕਰਮਾ 40 ਦਿਨ ਵਿੱਚ ਕਰੇਗਾ, ਉਸ ਦੀ ਹਰ ਮਨੋਕਾਮਨਾ ਪੂਰੀ ਹੋਵੇਗੀ। ਸੋ ਉਦੋਂ ਤੋਂ ਲੈ ਕੇ ਅੱਜ ਤੱਕ ਅਨੇਕਾਂ ਸ਼ਰਧਾਲੂ ਆਉਂਦੇ ਹਨ ਅਤੇ 25 ਪਰਕਰਮਾ 40 ਦਿਨਾਂ ਵਿੱਚ ਕਰਦੇ ਹਨ। ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਇੱਥੇ ਲੰਗਰ ਵਿੱਚ ਦੇਸੀ ਘਿਓ ਦਾ ਲੰਗਰ ਬਣਦਾ ਹੈ। ਜੋ ਵੀ ਬਾਬਾ ਜੀ ਦੇ ਇਹ ਵਚਨ ਹਨ, ਜੋ ਵੀ ਆ ਕੇ ਦੇਸੀ ਘਿਓ ਦਾ ਇੱਕ ਪੀਪਾ ਲੰਗਰ ਵਿੱਚ ਚੜ੍ਹਾਵੇ, ਉਸ ਨੂੰ ਪੁੱਤਰ ਦੀ ਦਾਤ ਮਿਲਦੀ ਹੈ। ਇੱਕ ਮਿਸਤਰੀ ਸਿੰਘ ਨੇ ਦੱਸਿਆ ਕਿ ਉਹ ਦਿੱਲੀ ਵਿੱਚ ਕਿਸੇ ਦਾ ਘਰ ਬਣਾਉਣ ਗਿਆ ਸੀ। ਦਿੱਲੀ ਵਿੱਚ ਉਹਨਾਂ ਦੇ ਕੋਈ ਬੱਚਾ ਨਹੀਂ ਸੀ। ਜਦੋਂ ਮਿਸਤਰੀ ਨੇ ਗੁਰੂ ਬਾਰੇ ਦੱਸਿਆ ਤਾਂ ਉਹਨਾਂ ਨੇ ਕਿਹਾ, ਅਸੀਂ ਤਾਂ ਜਾ ਨਹੀਂ ਸਕਦੇ, ਪਰ ਇੱਥੋਂ ਅਰਦਾਸ ਕਰ ਸਕਦੇ ਹਾਂ। ਉਹਨਾਂ ਨੇ ਅਰਦਾਸ ਕੀਤੀ ਅਤੇ ਉਹਨਾਂ ਦੇ ਘਰ ਪੁੱਤਰ ਦੀ ਦਾਤ ਮਿਲੀ। ਫੇਰ ਉਹ ਦੇਸੀ ਘਿਓ ਦਾ ਪੀਪਾ ਚੜ੍ਹਾ ਕੇ ਗਏ। ਇੱਥੋਂ ਦੇ ਗ੍ਰੰਥੀ ਨੇ ਦੱਸਿਆ ਕਿ ਇੱਥੇ ਕੋਈ ਮੰਜੇ ਉੱਪਰ ਵੀ ਨਹੀਂ ਪੈ ਸਕਦਾ। ਜੋ ਵੀ ਕੋਈ ਮੰਜੇ ਉੱਪਰ ਪੈਂਦਾ ਹੈ, ਸ਼ਹੀਦ ਸਿੰਘ ਮੰਜਾ ਪਲਟਾ ਦਿੰਦੇ ਹਨ। ਇਸ ਕਰਕੇ ਇੱਥੇ ਥੱਲੇ ਹੀ ਆਸਣ ਲਗਾਏ ਜਾਂਦੇ ਹਨ। ਸੋ ਅਸੀਂ ਪੂਰੀ ਕੋਸ਼ਿਸ਼ ਕੀਤੀ ਤੁਹਾਨੂੰ ਪੂਰੀ ਜਾਣਕਾਰੀ ਦੇਣ ਦੀ। ਜੇ ਤੁਹਾਨੂੰ ਸਾਡੀ ਕੋਸ਼ਿਸ਼ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਸਾਡੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।